ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕਚਹਿਰੀ ਚੌਂਕ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਵੱਡੀ ਜਿਹੜੀ ਇਨਸਾਨੀਅਤ ਦੀ ਮਿਸਾਲ ਸਾਹਮਣੇ ਆਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇੱਕ ਕਾਂ ਜਿਹੜਾ ਏ ਉਹ ਦਰਖਤ ਦੇ ਚਾਈਨਾ ਡੋਰ ਦੇ ਵਿੱਚ ਫਸ ਕੇ ਜਿਹੜਾ ਏ ਉਹ ਬੁਰੀ ਤਰ੍ਹਾਂ ਤੜਫ ਰਿਹਾ ਸੀ। ਜਦੋਂ ਰਾਹਗੀਰ ਨੌਜਵਾਨਾਂ ਨੇ ਇਸ ਕਾਂ ਨੂੰ ਚਾਈਨਾ ਡੋਰ ਦੇ ਵਿੱਚ ਫਸੇ ਦੇਖਿਆ ਤਾਂ ਉਹਨਾਂ ਨੇ ਆਪਣੇ ਵੱਲੋਂ ਇਸ ਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਕਾਮਯਾਬ ਨਹੀਂ ਹੋਏ ਤਾਂ ਉਹਨਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਜਿਹੜਾ ਏ ਉਹ ਸੱਦਿਆ। ਉਹਦੀ ਸਹਾਇਤਾ ਦੇ ਨਾਲ ਇਸ ਕਾਂ ਨੂੰ ਚਾਈਨਾ ਡੋਰ ਦੇ ਵਿੱਚੋਂ ਕੱਢ ਕੇ ਜਿਹੜਾ ਏ ਉਹ ਆਜ਼ਾਦ ਕੀਤਾ ਗਿਆ। ਤੁਹਾਨੂੰ ਇਹ ਦੱਸ ਦਈਏ ਕਿ ਇਹ ਤਸਵੀਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕਚਹਿਰੀ ਚੌਂਕ
ਸਰ, ਆਪਣਾ ਨਾਮ ਦੱਸ ਕੇ ਜੀ।
ਸਰ, ਮੇਰਾ ਨਾਮ ਸਰਬਜੀਤ ਸਿੰਘ,
ਦੀਆਂ ਹਨ।
ਸਾਹਮਣੇ
ਮੈਂ ਇੱਥੋਂ ਅੰਮ੍ਰਿਤਸਰ ਦਾ ਹੀ ਵਾਸੀ ਹਾਂ। ਮੈਂ ਕੁਦਰਤੀ ਇੱਥੋਂ ਕਚਹਿਰੀ ਤੋਂ ਸਿੱਧਾ ਆਪਣੇ ਆਫਿਸ ਜਾ ਰਿਹਾ ਸੀ, ਦੇਖਿਆ ਤੇ ਦੋ ਮੁੰਡੇ ਇਹਨਾਂ ਨੂੰ ਖਲੋਤੇ ਪਏ ਉੱਪਰ ਦੇਖ ਰਹੇ। ਮੈਂ ਕੀ ਹੋਇਆ? ਕਹਿੰਦੇ ਕਾਂ ਲੱਗਾ ਹੋਇਆ ਉੱਪਰ, ਦੇਖੋ ਡੋਰ ਨਾਲ ਫਸਿਆ। ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਫਿਰ ਮੈਂ ਖਲੋਤਾ, ਚਲੋ ਥੋੜੀ ਬਹੁਤੀ ਇਹਨਾਂ ਦੀ ਮਦਦ ਕੀਤੀ ਜਾਵੇ। ਮੈਂ ਤੇ ਆਮ ਪਬਲਿਕ ਨੂੰ ਸਭ ਨੂੰ ਕਹਿੰਦਾ, ਕੋਈ ਜਾਨਵਰ, ਕੋਈ ਪੰਛੀ ਇਸ ਤਰ੍ਹਾਂ ਤੁਹਾਨੂੰ ਲੱਭਦਾ, ਉਹਦੀ ਸੇਵਾ ਕਰੋ, ਉਹਨੂੰ ਕੋਈ ਫਸਿਆ ਉਤਾਰੋ। ਇਸ ਤਰ੍ਹਾਂ ਹੀ ਪਲਾਂਟ, ਪੌਦੇ ਵਗੈਰਾ ਲਗਾਓ ਤੇ ਸਾਰੀ ਇਸ ਤਰ੍ਹਾਂ ਹੀ ਆਪਣੇ ਐਨਵਾਇਰਮੈਂਟ ਨੂੰ ਸਹੀ ਕਰੀਏ। ਤੇ ਹੁਣ ਹੁਣ ਮੈਨੂੰ ਵੀ ਬੜੀ ਖੁਸ਼ੀ ਹੋਈ ਹੈ ਕਿ ਇਹਨਾਂ ਮੁੰਡਿਆਂ ਨੇ ਵਿਚਾਰਿਆਂ ਨੇ ਕਾਂ ਫਸਿਆ ਉਤਾਰਤਾ ਔਰ ਉਹ ਵੀ ਇੱਥੋਂ ਚਲਾ ਗਿਆ, ਬਿਲਕੁਲ ਸਹੀ ਉਤਰ ਗਿਆ ਤੇ ਚਲਾ ਗਿਆ।
ਲੱਗਦਾ ਕਿ ਚਾਈਨਾ ਡੋਰ ਤੇ ਨਕੇਲ ਕੱਸੀ ਹੈ।
ਔਰ ਆਮ ਜਨਤਾ ਵੀ ਇਹਨਾਂ ਦੀ ਸੇਵਾ ਕਰੇ ਸਰ।
ਲੱਗਦਾ ਕਿੰਨੀ ਖੁਸ਼ੀ ਹੋ ਰਹੀ ਹੈ ਕਿ ਇੱਕ ਜੀਵ ਜੰਤੂ ਦੀ ਬਚਾਈ।
ਬਹੁਤ ਖੁਸ਼ੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਚਾਈਨਾ ਡੋਰ ਨੂੰ ਲੈ ਕੇ ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਚਾਈਨਾ ਡੋਰ ਸਰ ਹੁਣ ਬੰਦ ਹੋਣੀ ਚਾਹੀਦੀ ਹੈ। ਇਸ ਲਈ ਇਸ ਇਸ ਵਾਰ ਵੈਸੇ ਪੁਲਿਸ ਨੇ ਕਾਫੀ ਸਖਤਾਈ ਕੀਤੀ, ਜਿਹਦੇ ਕਰਕੇ ਚਾਈਨਾ ਡੋਰ ਮਾਰਕੀਟ 'ਚ ਕਾਫੀ ਘੱਟ ਵਿਕੀ ਐ ਕੀ ਲੋਹੜੀ ਦੇ ਬਸੰਤ ਦੇ। ਔਰ ਅੱਗੋਂ ਵੀ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਇਹ ਬੰਦ ਹੋਣੀ ਚਾਹੀਦੀ।
ਲੱਗਦਾ ਕਿ ਕਈ ਕਾਲੀ ਨਾਮ ਦੱਸ ਕੇ ਸਭ ਤੋਂ।
ਸਰ, ਮੇਰਾ ਨਾਮ ਮਨਪ੍ਰੀਤ ਆ ਸਰ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ।
ਕੀ ਗੱਲ ਹੋਈ ਹੈ?
ਗੱਲ ਕੁਛ ਨਹੀਂ ਭਾਜੀ, ਇੱਥੇ ਕਾਂ ਅੜਿਆ ਇੱਕ ਵਿਚਾਰਾ।
ਕਿਹੜੀ ਜਗ੍ਹਾ ਤੇ? ਕਿੱਥੇ, ਕਿਹੜੀ ਜਗ੍ਹਾ?
ਇਹ ਇਹ ਕੈਂਟ ਰੋਡ ਤੇ ਆ ਭਾਜੀ, ਠੀਕ ਹੈ, ਅੰਮ੍ਰਿਤਸਰ ਕੈਂਟ ਰੋਡ ਤੇ ਕਚਹਿਰੀ ਦੇ ਲਾਗੇ।
ਕੈਂਟ ਰੋਡ ਹੂੰ।
ਕਾਂ ਇੱਕ ਜੀਵ ਹੀ ਆ ਵਿਚਾਰਾ ਜੀ, ਉਹਦੀ ਜਾਨ ਤੜਫ ਕੇ ਵੇਖ ਕੇ ਸਾਡੇ ਕੋਲ ਰਹਿ ਨਹੀਂ ਗਿਆ। ਅਸੀਂ ਇੱਕ ਘੰਟਾ ਹੋ ਗਿਆ ਲਾਹੁਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਕੋਲ ਨਹੀਂ ਹੱਥ ਫੜਿਆ ਉੱਤੇ, ਕਾਫੀ ਉਚਾਈ ਤੇ ਸੀ। ਫਿਰ ਸਾਨੂੰ ਕਿਸੇ ਨੇ ਕਿਹਾ ਕਿ ਫਾਇਰ ਬ੍ਰਿਗੇਡ ਨੂੰ ਫੋਨ ਕਰੋ, ਫਿਰ ਇੱਕ ਸੌ ਇੱਕ ਤੇ ਫੋਨ ਕੀਤਾ। ਚਲੋ ਇਹਨਾਂ ਵੀਰਾਂ ਦਾ ਬਹੁਤ ਮਾਨ ਸਨਮਾਨ ਕੀਤਾ, ਵੀਰਾਂ ਆਪਣੇ ਪੂਰੇ ਟਾਈਮ ਤੇ ਹਾਜ਼ਰ ਹੋਏ ਆ ਕੇ। ਹਾਜ਼ਰ ਹੋਏ ਤੇ ਇਹਨਾਂ ਨੇ ਆਪਣੇ ਜਿੰਨਾ ਵੀ ਵਾਹ ਪਿੱਛੇ ਲੱਗੀ ਆ ਭਾਜੀ, ਕਾਂ ਲਾਤਾ ਵਾ। ਚਲੋ ਅਗਲੇ ਜਾਨ ਬਚ ਗਈ ਹੈ, ਠੀਕ ਹੈ। ਚਲੋ ਇਨਸਾਨ ਤਾਂ ਹੈ ਨਹੀਂ, ਇਨਸਾਨੀਅਤ ਨਾਂ ਤੇ ਕੰਮ ਕਰਨਾ ਚਾਹੀਦਾ ਭਾਜੀ ਆਪਾਂ ਨੂੰ। ਬਾਕੀ ਇੱਕ ਖਾਸ ਤੌਰ ਤੇ ਬੇਨਤੀ ਹੈ ਜੀ, ਚਾਈਨਾ ਡੋਰ ਤੇ ਪਾਬੰਦੀ ਹੋਣੀ ਚਾਹੀਦੀ ਹੈ ਭਾਜੀ। ਸਾਡੇ ਤਾਂ ਲੋਹੜੀ ਦਾ ਤਿਉਹਾਰ ਨਹੀਂ ਆਇਆ, ਜੇ ਲੋਹੜੀ ਦਾ ਤਿਉਹਾਰ ਆ ਗਿਆ ਫਿਰ ਕੀ ਹੋਊਗਾ ਭਾਜੀ? ਅਰੇ ਇੰਨਾ ਟਾਈਮ ਪਹਿਲਾਂ ਹੀ ਲੋਕ ਚਾਈਨਾ ਡੋਰ ਨਾਲ ਗੁੱਡੀਆਂ ਉਡਾਉਂਦੇ ਆ, ਗਾਂਹ ਇੱਥੇ ਸਖਤ ਕਾਨੂੰਨ ਕਾਰਵਾਈ ਕੀਤੀ ਜਾਵੇ।
ਪਰ ਲੱਗਦਾ ਕਿ ਜੀਵ ਜੰਤੂ ਇਦਾਂ ਮਰਦੇ ਨੇ ਚਾਈਨਾ ਡੋਰ ਕਰਕੇ, ਕਈ ਹਾਦਸੇ ਵਾਪਰ।
ਜੀ ਵੀ ਮਰਦੇ ਨੇ ਭਾਜੀ, ਜੀ ਵੀ ਮਰਦੇ ਆ, ਬੰਦੇ ਵੀ ਮਰਦੇ ਆ।
ਹੂੰ।
ਕਿੰਨੇ ਭਾਜੀ ਹਾਦਸੇ ਹੋਏ ਆ।
ਕੀ ਲੱਗਦਾ ਸਰਕਾਰ ਕਿਉਂ ਨਹੀਂ ਆਂਦੀ ਇਸ ਚੀਜ਼ਾਂ 'ਚ, ਬੰਦ ਕਿਉਂ ਨਹੀਂ ਕਰਦੀ?
ਹੂੰ।
ਹਾਂਜੀ,
ਲੱਗਦਾ ਪ੍ਰਸ਼ਾਸਨ ਨੂੰ ਨਕੇਲ ਕੱਸਣੀ ਚਾਹੀਦੀ ਚਾਈਨਾ ਡੋਰਾਂ ਦੇ।
ਪ੍ਰਸ਼ਾਸਨ ਨੂੰ ਭਾਜੀ ਹਜੇ ਮੈਂ ਕਹਿੰਦਾ ਤਿਉਹਾਰ ਨਹੀਂ ਆਇਆ, ਪਹਿਲਾਂ ਹੀ ਇਹ ਕੰਮ ਤੇ ਗਾਂਹ ਕੀ ਹੋਏਗਾ?
ਇਹ ਵੀ ਪ੍ਰਸ਼ਾਸਨ ਹੀ ਸਭ ਕੁਝ ਕਰਾਉਂਦਾ ਆ।
ਇਹ ਤੋਂ ਪਹਿਲਾਂ ਕਿ ਇਹ ਚੀਜ਼ ਵੇਖਦੇ ਹੋਏ ਅਨੁਸਾਰ ਉਹਨਾਂ ਨੂੰ ਪਹਿਲਾਂ ਹੀ ਪਾਬੰਦੀ ਪਾਉਣੀ ਚਾਹੀਦੀ ਹੈ ਚੀਜ਼ ਤੇ।
ਮਨ ਨੂੰ ਕਿੰਨੀ ਖੁਸ਼ੀ ਹੋ ਰਹੀ ਕਿਸੇ ਜੀਵ ਜੰਤੂ ਦੀ,
ਮੈਂ ਕਹਿੰਦਾ ਕਿ ਭਾਜੀ ਬਹੁਤ ਜ਼ਿਆਦੀ, ਚਲੋ ਇੱਕ ਇਨਸਾਨੀਅਤ ਨਾਲ ਦੇ ਕੰਮ ਕਰਨਾ ਚਾਹੀਦਾ, ਹਰੇਕ ਨੂੰ ਕਰਨਾ ਚਾਹੀਦਾ ਭਾਜੀ।
ਮਤਲਬ ਕਿ ਇਹ ਵੀ ਸੇਵਾ ਇੱਕ। ਹਾਂਜੀ ਹਾਂਜੀ, ਬਿਲਕੁਲ।
ਸੇਵਾ ਮਹਾਰਾਜ ਦਾਸ ਆ ਜੀ ਅਸੀਂ।
ਕਈ ਮੁੱਖ ਮੋੜ ਜਾਂਦੇ ਨੇ ਇੱਦਾਂ ਚੀਜ਼ਾਂ ਵੇਖ ਕੇ ਜੀ।
ਚਲੋ ਕੋਈ ਨਹੀਂ ਭਾਜੀ, ਮੁੱਖ ਨਹੀਂ ਮੋੜ ਤੇ ਮਹਾਰਾਜ, ਚਲੋ ਮਹਾਰਾਜ ਉਹਨਾਂ ਨੇ ਮੱਤ ਪਾਵੇ, ਮੱਤ ਬੁੱਧੀ ਬਖਸ਼ੇ ਭਾਜੀ, ਪਰ ਇਹ ਚੀਜ਼ ਜ਼ਰੂਰੀ ਹੈ ਭਾਜੀ।
ਹੂੰ। ਠੀਕ ਹੈ।